ਆੜ੍ਹਤੀ ਵੀਰੋ, ਬਹੁਤ ਸਾਰੀਆਂ ਮੰਡੀਆਂ 'ਚ ਪੁੱਛਿਆ ਜਾ ਰਿਹਾ ਕਿ ਹੁਣ ਕੱਲ੍ਹ ਦਾ ਕੀ ਪ੍ਰੋਗਰਾਮ ਹੈ। ਮੈਂ ਸਾਰੇ ਆੜ੍ਹਤੀ ਵੀਰਾਂ ਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ ਦੋਵੇਂ ਐਸੋਸੀਏਸ਼ਨਾਂ ਦੇ ਅਹੁਦੇਦਾਰ ਸ਼ਾਮੀ 4 ਵਜੇ ਮੀਟਿੰਗ ਕਰ ਰਹੇ ਨੇ ਤੇ ਅਗਲਾ ਪ੍ਰੋਗਰਾਮ ਉਸ ਮੀਟਿੰਗ ਦੇ ਵਿੱਚੋਂ ਜੋ ਵੀ ਪਾਸ ਹੁੰਦਾ, ਉਸ ਦੀ ਸੂਚਨਾ ਤੁਹਾਨੂੰ ਦਿੱਤੀ ਜਾਏਗੀ। ਪਰ ਮੈਂ ਆਪਣੇ ਵੱਲੋਂ ਤੁਹਾਡੇ ਸਾਰਿਆਂ ਤੋਂ ਇਹ ਸੁਝਾਅ ਜ਼ਰੂਰ ਚਾਹੁੰਦਾ ਕਿ ਹੁਣ ਸਾਨੂੰ ਆਪਣੀ ਅਗਲੀ ਜਿਹੜੀ ਰਣਨੀਤੀ ਆ, ਉਹ ਬਣਾਉਣ ਲਈ ਮੰਡੀਆਂ ਦੇ ਵਿੱਚ ਝੋਨਾ ਮੰਗਾਉਣਾ ਚਾਹੀਦਾ ਹੈ, ਤਾਂ ਕਿ ਕਿਸਾਨ ਵੀ ਜਿਹੜੇ ਨੇ ਉਹ ਮੰਡੀਆਂ 'ਚ ਆਉਣ। ਤੇ ਜੇਕਰ ਇਹ ਤਕਲੀਫ ਜਿਹੜੀ ਹੈ ਜਦੋਂ ਕਿਸਾਨਾਂ ਦੀ ਬਣਦੀ ਹੈ, ਫੇਰ ਹੀ ਸਾਡੀ ਗੱਲ ਦੀ ਸੁਣਵਾਈ ਜਿਹੜੀ ਹੈ ਹੋ ਸਕਦੀ ਹੈ। ਪਰਸੋਂ ਤੱਕ ਸਾਡਾ ਵਿਚਾਰ ਸੀ ਕਿ ਅਜੇ ਝੋਨੇ ਗਿੱਲੇ ਆਉਣਗੇ, ਇਸ ਕਰਕੇ ਅਸੀਂ ਕਿਸਾਨਾਂ ਦਾ ਜਿਹੜਾ ਝੋਨਾ ਉਹ ਨਾ ਮੰਗਾਈਏ। ਪਰ ਹੁਣ ਜਿਨ੍ਹਾਂ ਮੰਡੀਆਂ ਦੇ ਵਿੱਚ ਸੁੱਕਾ ਝੋਨਾ ਆ ਰਿਹਾ, ਸਾਰੇ ਪਟਿਆਲਾ ਜ਼ਿਲ੍ਹੇ ਵਿੱਚ, ਮੋਹਾਲੀ 'ਚ, ਰੋਪੜ 'ਚ, ਨਵਾਂ ਸ਼ਹਿਰ, ਜਲੰਧਰ, ਫਗਵਾੜਾ, ਕਪੂਰਥਲਾ, ਲੁਧਿਆਣੇ ਦੇ ਵੀ ਕਾਫੀ ਹਿੱਸੇ 'ਚ ਜਿਹੜਾ ਉਹ ਝੋਨਾ ਪੂਰਾ ਪੱਕਿਆ ਹੋਇਆ ਜਿਹੜਾ ਉਹ ਤਿਆਰ ਹੋ ਗਿਆ, ਟਰਾਲੀਆਂ ਦੀਆਂ ਟਰਾਲੀਆਂ ਭਰੀਆਂ ਲੋਕਾਂ ਦੇ ਘਰਾਂ 'ਚ ਖੜ੍ਹੀਆਂ ਨੇ। ਸੋ ਇਸ ਸੰਬੰਧੀ ਜਾਂ ਅਗਲੀ ਰਣਨੀਤੀ ਨੂੰ ਆਪਾਂ ਕੀ ਰੂਪ ਦੇਣਾ ਹੈ, ਉਸ ਸੰਬੰਧੀ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਆਪਣੇ ਮੰਡੀ ਪ੍ਰਧਾਨਾਂ ਰਾਹੀਂ, ਜ਼ਿਲ੍ਹਾ ਪ੍ਰਧਾਨਾਂ ਰਾਹੀਂ ਜਾਂ ਸਾਡੇ ਨਾਲ ਸਿੱਧੇ ਸੰਪਰਕ ਕਰਕੇ ਦਿਓ, ਤਾਂ ਕਿ 4 ਵਜੇ ਅਸੀਂ ਤੁਹਾਡੇ ਉਸੇ ਤਰ੍ਹਾਂ ਦੇ ਵਿਚਾਰ ਲੈ ਕੇ ਅਗਲਾ ਜਿਹੜਾ ਐਲਾਨ ਕਰੀਏ। ਇੱਕ ਵਿਚਾਰ ਇਹ ਵੀ ਆ ਰਿਹਾ ਸੀ ਕਿ ਆਪਾਂ ਜਿਹੜਾ ਉਹ ਅਗਲੇ ਸੋਮਵਾਰ ਜਾਂ ਮੰਗਲਵਾਰ ਨੂੰ ਸਾਰੇ ਪੰਜਾਬ ਦਾ ਇਕੱਠ ਜਿਹੜਾ ਉਹ ਚੰਡੀਗੜ੍ਹ, ਮੋਹਾਲੀ ਜਾਂ ਖੰਨਾ ਜਾਂ ਕਿਸੇ ਹੋਰ ਮੰਡੀ ਦੇ ਵਿੱਚ ਕਰਕੇ ਸਰਕਾਰ ਨੂੰ ਜਿਹੜਾ ਆਪਣਾ ਰੋਸ ਪ੍ਰਗਟ ਕਰੀਏ। ਇਸ ਸੰਬੰਧੀ ਵੀ ਆਪਣੇ ਵਿਚਾਰ ਜਿਹੜੇ ਜ਼ਰੂਰ ਦਿਓ। ਸੋ ਆਪਣੀ ਲੜਾਈ ਜਿਹੜੀ ਹੈ, ਅਸੀਂ ਜਿਨ੍ਹਾਂ ਜਿਨ੍ਹਾਂ ਮੰਡੀਆਂ 'ਚ ਕੋਈ ਸਾਨੂੰ ਕਮਜ਼ੋਰੀ ਲੱਗਦੀ ਹੈ, ਉਹਨਾਂ ਮੰਡੀਆਂ 'ਚ ਖੁਦ ਜਾ ਕੇ ਅਸੀਂ ਜਿਹੜਾ ਉਹਨਾਂ ਨੂੰ ਹੌਸਲਾ ਦੇ ਰਹੇ ਹਾਂ, ਉਹਨਾਂ ਨੂੰ ਮਜ਼ਬੂਤ ਕਰ ਰਹੇ ਹਾਂ। ਮੈਂ ਆਪਣੇ ਵੱਲੋਂ ਤੁਹਾਨੂੰ ਸਾਰੇ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਡੀ ਇਸ ਵੇਲੇ ਲੜਾਈ ਜਿਹੜੀ ਹੈ ਉਹ ਆਪਣੇ ਮੁਕਾਮ ਤੇ ਪਹੁੰਚਣ ਵਾਲੀ ਹੈ। ਤੁਸੀਂ ਆਪਣਾ ਹੌਸਲਾ ਬਣਾ ਕੇ ਰੱਖਿਓ, ਕੋਈ ਢਹਿੰਦੀ ਕਲਾ ਵਾਲੀ, ਕੋਈ ਆਪਸ ਦੇ ਵਿੱਚ ਆਡੋ ਫਾੜ ਵਾਲੀ ਜਾਂ ਕਿਸੇ ਸਰਕਾਰੀ ਮੰਤਰੀਆਂ, ਸੰਤਰੀਆਂ ਜਾਂ ਅਧਿਕਾਰੀਆਂ ਦੇ ਪ੍ਰਭਾਵ 'ਚ ਆ ਕੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਜਿਸ ਨਾਲ ਸਾਡੇ ਇਸ ਚੱਲ ਰਹੇ ਸੰਘਰਸ਼ ਨੂੰ ਕੋਈ ਠੇਸ ਪਹੁੰਚੇ। ਤੁਹਾਡੇ ਦੋਵੇਂ ਪ੍ਰਧਾਨ ਜਿਹੜੇ ਨੇ ਉਹ ਜੀ ਜਾਨ ਲਾ ਕੇ ਆਪਣਾ ਆੜ੍ਹਤ ਤੇ ਮਜ਼ਦੂਰੀ ਦਾ ਮਸਲਾ ਹੱਲ ਕਰਾਉਣ ਤੱਕ ਲੜਨ ਲਈ ਤਿਆਰ ਨੇ। ਬਹੁਤ ਪ੍ਰਭਾਵ ਵੀ ਜਿਹੜੇ ਨੇ ਸਰਕਾਰ ਵੱਲੋਂ ਪਾਉਣ ਦੇ ਯਤਨ ਕੀਤੇ ਜਾ ਰਹੇ, ਪਰ ਅਸੀਂ ਨਾ ਝੁਕੇ ਆਂ, ਨਾ ਝੁਕਾਂਗੇ। ਇਸ ਕਰਕੇ ਤੁਹਾਡਾ ਸਹਿਯੋਗ ਚਾਹੀਦਾ। ਬਹੁਤ ਧੰਨਵਾਦ, ਮਿਹਰਬਾਨੀ।
ਤੁਹਾਡਾ ਆਪਣਾ ਚੈਨਲ Doaba news 24 shan। Channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਲਾਈਵ ਕਰਵਾਉਣ ਲਈ ਸੰਪਰਕ ਕਰੋ ਜੀ।